ਨਾਮ ਜਪਣ ਨੂੰ ਜੀਭਾ ਦਿੱਤੀ, ਹਰ ਦਰਸ਼ਨ ਨੂੰ ਅੱਖੀਂ, ਇੱਕ ਇੱਕ ਸਵਾਸ ਅਮੋਲਕ ਜਾਵੇ, ਤੇਰੇ ਹੱਥ ਨਾ ਆਵੇ ਲੱਖੀ। ਗੁਰੂ ਨਾਨਕ ਸਾਹਿਬ ਕਾਂਸ਼ੀ ਬਨਾਰਸ ਪਹੁੰਚੇ। ਅੰਮ੍ਰਿਤ ਵੇਲਾ ਹੈ, ਦੋ ਢਾਈ ਵਜੇ ਨੇ। ਮਰਦਾਨਿਆ ਉੱਠ ਵੀ ਗੰਗਾ 'ਚ ਇਸ਼ਨਾਨ ਕਰੀਏ। ਤਿੰਨੇ ਜਾਣੇ ਗਏ, ਇਸ਼ਨਾਨ ਕੀਤਾ, ਵਾਪਸ ਆਏ ਤੇ ਮਹਾਰਾਜ ਸਾਹਿਬ ਇੱਕ ਖਾਲੀ ਥਾਂ ਦੇਖ ਕੇ ਉੱਥੇ ਚੌਂਕੜਾ ਲਾ ਕੇ ਬਹਿ ਗਏ। ਜਦੋਂ ਮਹਾਰਾਜ ਸਾਹਿਬ ਉੱਥੇ ਬੈਠੇ ਨਾ, ਥੋੜਾ ਜਿਹਾ ਦਿਨ ਚੜ੍ਹਿਆ, ਪੋਹ ਫੁਟਾਲਾ, ਤੇ ਭਾਈ ਮਰਦਾਨੇ ਦਾ ਮੂੰਹ ਸੀ ਗੁਰੂ ਨਾਨਕ ਸਾਹਿਬ ਵੱਲ, ਤੇ ਗੁਰੂ ਨਾਨਕ ਝਾਕਦੇ ਸੀ ਮਰਦਾਨੇ ਵੱਲ। ਤੇ ਮਰਦਾਨੇ ਨੇ ਜਦੋਂ ਦੇਖਿਆ ਨਾ ਗੁਰੂ ਨਾਨਕ ਸਾਹਿਬ ਦੇ ਪਿਛਲੇ ਪਾਸੇ ਇੱਕ ਮਰਿਆ ਹੋਇਆ ਕੁੱਤਾ ਪਿਆ ਹੈ। ਬੋਲੋ ਵਾਹਿਗੁਰੂ
ਵਾਹਿਗੁਰੂ।
ਥੋੜੀ ਗੂੰਜ ਜੀ ਘਟਾ ਦਿਓ, ਸਮਝ ਨਹੀਂ ਆ ਰਹੀ ਬਾਤ। ਮਹਾਰਾਜ ਜੀ, ਆ ਤੁਹਾਡੇ ਲਾਗੇ ਮਰਿਆ ਹੋਇਆ ਕੁੱਤਾ ਪਿਆ ਹੈ, ਚਲੋ ਚਲੋ ਉੱਠੋ, ਆਪਾਂ ਅੱਗੇ ਕਿੱਥੇ ਬਹਿਨੇ ਆ ਚੱਲ ਕੇ। ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਮਰਦਾਨਿਆ, ਅੱਜ ਕੀਰਤਨ ਇਸ ਕੁੱਤੇ ਨੂੰ ਹੀ ਸੁਣਾਉਣਾ ਹੈ। ਆਖੋ ਵਾਹਿਗੁਰੂ
ਵਾਹਿਗੁਰੂ।
ਅੱਜ ਦਾ ਕੀਰਤਨ ਇਸ ਕੁੱਤੇ ਨੂੰ ਸੁਣਾਉਣਾ। ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਮੁਕਤ ਕੋ ਤਾਰੇ।
ਕੱਲੀਆਂ ਪਸ਼ੂ ਬਿਰਤੀਆਂ ਹੀ ਨਹੀਂ, ਪਸ਼ੂਆਂ ਦਾ ਵੀ ਉਧਾਰ ਕੀਤਾ ਹੈ, ਇਹਨਾਂ ਜੂਨਾਂ ਦਾ ਵੀ ਉਧਾਰ ਕੀਤਾ ਹੈ। ਗੁਰੂ ਸਾਹਿਬ ਬਹਿ ਗਏ। ਜਦੋਂ ਕੀਰਤਨ ਹੋ ਰਿਹਾ ਹੈ, ਪਿਛਲੇ ਪਾਸੇ ਕੁੱਤਾ ਮਰਿਆ ਹੋਇਆ ਹੈ, ਇੰਨੇ ਨੂੰ ਉੱਥੋਂ ਦਾ ਪੰਡਤ ਮੰਨਿਆ ਤੰਨਿਆ ਚਤੁਰਦਾਸ ਉਹ ਵੀ ਆ ਗਿਆ। ਇਕੱਠ ਵੇਖ ਕੇ ਵੀ ਬੜੀ ਸੰਗਤ ਜੁੜੀ ਹੈ, ਵੀ ਇਹ ਫਕੀਰ ਕੌਣ ਆ ਗਿਆ ਨਵਾਂ। ਇੱਕ ਬੇਨਤੀ ਸੁਣਿਓ, ਇਸੇ ਤਰ੍ਹਾਂ ਜਦੋਂ ਬਾਬਾ ਜੀ ਗਏ ਸੀ ਨਾ ਮੁਲਤਾਨ, ਅਤੇ ਮੁਲਤਾਨ ਦੇ ਪੀਰਾਂ ਨੇ ਇੱਕ ਗੜਵਾ ਦੁੱਧ ਦਾ ਭਰਿਆ ਨੱਕੋ ਨੱਕ ਪੇਸ਼ ਕੀਤਾ ਸੀ। ਉਹਨਾਂ ਦਾ ਮਤਲਬ ਸੀ ਕਿ ਬਾਬਾ ਇੱਥੇ ਤਾਂ ਪਹਿਲਾਂ ਹੀ ਬਹੁਤ ਪੀਰ ਫਕੀਰ ਰਹਿੰਦੇ ਆ ਤੇ ਤੂੰ ਕਿਵੇਂ ਰਹੇਂਗਾ ਸਾਡੇ 'ਚ? ਤੇ ਗੁਰੂ ਨਾਨਕ ਸਾਹਿਬ ਨੇ ਗੀਸੇ ਵਿੱਚੋਂ ਇੱਕ ਚਮੇਲੀ ਦਾ ਫੁੱਲ ਕੱਢ ਕੇ ਨਾ ਉਸ ਦੁੱਧ ਦੇ ਉੱਤੇ ਰੱਖ ਦਿੱਤਾ ਸੀ। ਕਹਿੰਦੇ ਜਿਵੇਂ ਦੁੱਧ ਦੇ ਵਿੱਚ ਇਹ ਚਮੇਲੀ ਰਚ ਗਈ ਨਾ, ਕਹਿੰਦੇ ਮੈਂ ਤਾਂ ਇਉਂ ਘੁਲ ਜੂੰ ਤੁਹਾਡੇ ਵਿੱਚ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਮਿਠਾਸ ਨਾਲ ਰਹੀਦਾ।
ਤਤ।
ਜਿਵੇਂ ਆਹ ਘੁਲ ਗਿਆ, ਇਦਾਂ ਹੀ ਮੈਂ ਘੁਲ ਜਾਣਾ ਤੁਹਾਡੇ 'ਚ। ਕਿਸੇ ਨੂੰ ਡਾਂਗ ਨਹੀਂ ਮਾਰ ਕੇ ਸਮਝਾਇਆ, ਬਸ ਆ ਅਣਿਆਲੇ ਤੀਰ ਬਾਣੀ ਵਾਲੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਜਿਸ ਲਾਗੀ ਪੀਰ ਪਿਰਮ ਕੀ ਸੋ ਜਾਣੈ ਜਰੀਆ।
ਰਾਮ ਰਾਜੇ ਪੀਰ ਜਰਿਆ।
ਧਿਆਨ ਦਿਓ, ਜਿਸ ਵੇਲੇ ਚਤੁਰਦਾਸ ਪੰਡਤ ਨੇ ਦੇਖਿਆ ਵੀ ਮਰਿਆ ਹੋਇਆ ਕੁੱਤਾ ਹੈ, ਉਹ ਦੁਨੀਆ ਇਹਨਾਂ ਨੂੰ ਪੂਜਦੀ ਹੈ, ਇਹਨਾਂ ਨੂੰ ਸੁਣਨ ਆਈ ਹੈ, ਤੇ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਮਰੇ ਹੋਏ ਜੀਵ ਕੋਲੇ ਕਿਉਂ ਕੀਰਤਨ ਕਰਦੇ ਆ। ਕੀਰਤਨ ਕਰਨਾ ਕਿਸੇ ਮੰਦਰ 'ਚ, ਦਵਾਲਿਆ ਸ਼ਿਵਾਲਿਆ, ਕਿਤੇ ਧਰਮਸ਼ਾਲਾ 'ਚ ਕਰੋ। ਤੇ ਹੰਕਾਰ ਵਿੱਚ ਆ ਕੇ ਬੋਲਿਆ ਭਰਿਆ ਪੀਤਾ, ਕਹਿੰਦੇ ਬਾਬਾ ਤੈਨੂੰ ਇੰਨਾ ਨਹੀਂ ਪਤਾ ਵੀ ਮਰੇ ਹੋਏ ਕੁੱਤੇ ਕੋਲ ਬੈਠੇ ਤੁਸੀਂ ਕੀਰਤਨ ਕਰ ਰਹੇ ਹੋ। ਤੇ ਗੁਰੂ ਨਾਨਕ ਸਾਹਿਬ ਹੱਸ ਕੇ ਕਹਿੰਦੇ ਪੰਡਤ ਜੀ ਜੇ ਜਿਉਂਦਾ ਹੁੰਦਾ ਤਾਂ ਕੋਈ ਖਤਰਾ ਸੀਗਾ ਵੀ ਲੱਤ ਨਾ ਫੜ ਲੇ। ਕਹਿੰਦੇ ਮਰਿਆ ਹੋਇਆ ਹੀ ਤੈਨੂੰ ਡਰਾਈ ਜਾਂਦਾ। ਆਖੋ ਸਤਨਾਮ।
ਵਾਹਿਗੁਰੂ।
ਉਹਨੇ ਨਾ ਆਪਣੇ ਨੱਕ ਤੇ ਕੱਪੜਾ ਰੱਖ ਲਿਆ ਪੰਡਤ ਨੇ, ਕਹਿੰਦਾ ਇਹ 'ਚ ਤੋਂ ਬਦਬੂ ਆਉਂਦੀ ਏ। ਮਹਾਰਾਜ ਕਹਿੰਦੇ ਇਹ ਤੋਂ ਸੂਗ ਨਾ ਮੰਨ, ਇਹ ਤੇਰਾ ਬਾਪ ਹੈ। ਬੋਲੋ ਵਾਹਿਗੁਰੂ, ਇਹ ਤੇਰਾ ਬਾਪ ਹੈ।
ਵਾਹਿਗੁਰੂ।
ਸੁਣ ਕੇ ਹੋਰ ਵੀ ਲਾਲ ਲਾਖਾ ਹੋ ਗਿਆ ਵੀ ਇੱਕ ਮਰੇ ਹੋਏ ਕੁੱਤੇ ਨੂੰ ਕਹਿੰਦੇ ਮੇਰਾ ਬਾਪ ਹੈ। ਮਹਾਰਾਜ ਕਹਿੰਦੇ ਨਹੀਂ ਯਕੀਨ ਆਉਂਦਾ। ਕਹਿੰਦਾ ਜੀ ਮੈਂ ਨਹੀਂ ਮੰਨਦਾ। ਗੁਰੂ ਸਾਹਿਬ ਨੇ ਨਾ ਇਸ਼ਾਰਾ ਕੀਤਾ, ਫਿਰ ਮਾੜਾ ਜਿਹਾ ਝਾਕ ਕੇ ਨਜ਼ਰ ਹੀ ਕੀਤੀ ਕੁੱਤੇ ਵੱਲ, ਮਰੇ ਹੋਏ ਵੱਲ। ਸੱਚਮੁੱਚ ਕੁੱਤੇ ਦੀ ਰੂਹ ਪ੍ਰਗਟ ਹੋ ਕੇ ਬੋਲਣ ਲੱਗ ਪਈ। ਮਨੁੱਖੀ ਆਵਾਜ਼ ਵਿੱਚ ਕੀ ਬੋਲਦੀ ਹੈ? ਉਹ ਕਹਿੰਦੀ ਹੈ ਚਤੁਰਦਾਸ ਮੈਂ ਤੇਰਾ ਬਾਪ ਹਾਂ, ਤੇ ਮੈਂ ਕੁੱਤੇ ਦੀ ਜੂਨ ਵਿੱਚ ਪਤਾ ਕਿਉਂ ਪਿਆ ਸੀ? ਜਿਵੇਂ ਅੱਜ ਤੂੰ ਘਰ ਆਏ ਇੱਕ ਫਕੀਰ ਦੀ ਨਰਾਦਰੀ ਕਰ ਰਿਹਾ ਹੈ, ਘਰ ਆਏ ਫਕੀਰ ਨੂੰ ਮੰਦਾ ਬੋਲ ਰਿਹਾ ਹੈ, ਘਰ ਆਏ ਫਕੀਰ ਦੀ ਤੂੰ ਖਿੱਲੀ ਉਡਾ ਰਿਹਾ ਹੈ, ਉਹਨੂੰ ਨੀਵਾਂ ਦਿਖਾ ਰਿਹਾ। ਕਹਿੰਦੇ ਮੈਂ ਵੀ ਤੇਰੇ ਵਰਗਾ ਹੀ ਸੀ। ਕਿਸੇ ਦਿਨ ਇੱਕ ਫਕੀਰ ਆਏ ਸੀ ਮੰਦਰ 'ਚ, ਤੇ ਕਹਿੰਦੇ ਮੈਂ ਉਹਨੂੰ ਆਖਿਆ ਸੀ ਤੇਰੇ ਵਰਗਾ ਅਨਪੜ੍ਹ ਢੇਡ ਗਵਾਰ ਮੇਰੀ ਰੀਸ ਕਰੂਗਾ? ਮੈਂ ਪੰਡਤ ਹਾਂ, ਦਾਨਾ ਬੀਨਾ ਬਹੁਤ ਪੜ੍ਹਿਆ ਲਿਖਿਆ, ਹੰਕਾਰ 'ਚ ਸੀ। ਤੇ ਕਹਿੰਦੇ ਉਹਨੇ ਮੈਨੂੰ ਜਾਂਦੇ ਜਾਂਦੇ ਨੇ ਕਹਿਤਾ ਸੀ, ਕਹਿੰਦੇ ਪੰਡਤ ਤਾਂ ਬਣ ਗਿਆ ਪਰ ਕੁੱਤੇ ਵਾਂਗੂ ਭੌਂਕਣ ਦੀ ਆਦਤ ਨਹੀਂ ਗਈ। ਹੰਕਾਰ ਬੋਲਦਾ ਸੀ ਨਾ। ਤੇ ਸਾਹਿਬ ਨੇ ਪਤਾ ਕੀ ਆਖਿਆ? ਜਿੱਥੇ ਆਖਿਆ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਉੱਥੇ ਪੜ੍ਹੇ ਹੋਏ ਨੂੰ ਇੱਕ ਹੋਰ ਬਚਨ ਕਿਹਾ, ਜੇ ਹੰਕਾਰ ਜੇ ਪੜ੍ਹਿਆ ਹੋਇਆ ਵਿਦਿਆ ਦਾ ਮਾਣ ਕਰ ਲੇ ਨਾ, ਕਹਿੰਦੇ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਕਹਿੰਦੇ ਵੱਡਾ ਮੂਰਖ ਹੈ, ਪੜ੍ਹ ਲਿਖ ਗਿਆ ਤੇ ਤਾਂ ਵੀ ਹੰਕਾਰ ਨਹੀਂ ਗਿਆ ਤੇਰੇ ਅੰਦਰ।
ਮੂਰਖ। ਮੈਂ ਇੱਥੇ ਇੱਕ ਹੋਰ ਬੇਨਤੀ ਕਰਾਂ, ਕੋਈ ਫਕੀਰ ਆਏ ਸੀ ਕਿਸੇ ਰਾਜੇ ਦੇ ਦਰਬਾਰ ਮੂਹਰੇ, ਤੇ ਰਾਜਾ ਤੂੰ ਨਾਮ ਜਪਿਆ ਕਿ ਨਹੀਂ ਕਦੇ? ਕਹਿੰਦਾ ਜੀ ਮੈਨੂੰ ਨਾਮ ਜਪਣ ਦੀ ਕੀ ਲੋੜ ਹੈ, ਮੇਰੇ ਕੋਲ ਸਾਰਾ ਕੁਝ ਹੈ। ਮਹਾਂਪੁਰਸ਼ ਕਹਿੰਦੇ ਆ ਲੈ ਤੈਨੂੰ ਇੱਕ ਸੋਟੀ ਦੇ ਕੇ ਚੱਲੇ ਆ, ਜਿੱਦੇ ਤੈਨੂੰ ਤੇਰੇ ਦਰਬਾਰ ਤੇਰੇ ਪਰਜਾ ਵਿੱਚ ਕੋਈ ਮੂਰਖ ਦਿਸਿਆ ਨਾ, ਵੱਡਾ ਮੂਰਖ, ਆ ਸੋਟੀ ਤੂੰ ਉਹਨੂੰ ਦੇਈਂ, ਇੰਨੀ ਡਿਊਟੀ ਕਰ ਲੈ ਸਾਡੀ। ਜਦੋਂ ਤੈਨੂੰ ਤੇਰੀ ਪਰਜਾ ਵਿੱਚ ਕੋਈ ਵੱਡਾ ਮੂਰਖ ਮਿਲ ਗਿਆ, ਆ ਸੋਟੀ ਉਹਨੂੰ ਦੇ ਦੀਂ ਆਪਦੇ ਹੱਥਾਂ ਨਾਲ, ਅਸੀਂ ਖੁਸ਼ ਹਾਂ ਬਸ। ਮਹਾਂਪੁਰਖ ਤਾਂ ਸੋਟੀ ਦੇ ਕੇ ਚਲੇ ਗਏ ਤੇ ਰਾਜੇ ਦਾ ਵਜ਼ੀਰ ਸੁਣਦਾ ਸੀ। ਉਹ ਕਹਿੰਦਾ ਰਾਜਨ ਆਹ ਡਿਊਟੀ ਮੈਨੂੰ ਦੇ ਦੇ, ਮੈਂ ਆਪੇ ਮੂਰਖ ਲੱਭ ਲੂੰ ਕੋਈ, ਚਰਚਾ ਕਰਦਾ ਰਹੂੰਗਾ, ਜਿਹੜਾ ਮੂਰਖ ਹੋਇਆ ਉਹਨੂੰ ਸੋਟੀ ਦੇ ਦੂੰਗਾ। ਆਖੋ ਸਤਨਾਮ
ਵਾਹਿਗੁਰੂ।
ਤੇ ਕਹਿੰਦੇ ਵਜ਼ੀਰ ਤੇਈ ਸਾਲ ਤੇਈ ਸਾਲ ਮੂਰਖ ਲੱਭਦਾ ਰਿਹਾ, ਉਹਨੂੰ ਮਿਲਿਆ ਨਹੀਂ ਕੋਈ। ਹੁਣ ਸੁਣਿਓ, ਰਾਜਾ ਵੀ ਬਿਰਧ ਹੋ ਗਿਆ, ਵਜ਼ੀਰ ਵੀ ਵੱਡਾ ਹੋ ਗਿਆ ਉਮਰ 'ਚ। ਤੇ ਇੱਕ ਦਿਨ ਰਾਜਾ ਕਹਿੰਦਾ ਵੀ ਹਾਂ ਵਜ਼ੀਰਾ, ਤੂੰ ਸੋਟੀ ਕਿਹਨੂੰ ਦੇ ਕੇ ਆਇਆ ਹੈ? ਕਹਿੰਦੇ ਜੀ ਸੋਟੀ ਤਾਂ ਮੇਰੇ ਕੋਲ ਹੀ ਹੈ, ਕੋਈ ਮੂਰਖ ਮਿਲਿਆ ਹੀ ਨਹੀਂ ਮੈਨੂੰ। ਕਹਿੰਦੇ ਕਮਾਲ ਹੈ, ਤੇਈ ਸਾਲ ਹੋ ਗਏ ਤੈਨੂੰ ਕੋਈ ਮੂਰਖ ਨਹੀਂ ਮਿਲਿਆ? ਕਹਿੰਦੇ ਜੀ ਨਹੀਂ। ਕਹਿੰਦੇ ਕਿਵੇਂ ਲੱਭਦਾ ਹੁੰਨਾ ਮੂਰਖ? ਕਹਿੰਦੇ ਉਹਦੇ ਨਾਲ ਗੱਲਾਂ ਕਰਦਾ ਹੁੰਨਾ ਚਾਰ। ਰਾਜਾ ਕਹਿੰਦਾ ਤੂੰ ਮੇਰੇ ਨਾਲ ਕਰਕੇ ਵੇਖ ਪਹਿਲਾਂ, ਮੈਂ ਦੇਖਾਂ ਉਹ ਕਿਹੜੀਆਂ ਗੱਲਾਂ। ਆਖੋ ਸਤਨਾਮ।
ਵਾਹਿਗੁਰੂ।
ਧਿਆਨ ਦੇਣਾ। ਤੇ ਅੱਗੋਂ ਰਾਜੇ ਨੂੰ ਉਹ ਪੁੱਛਦਾ ਵਜ਼ੀਰ, ਕਹਿੰਦੇ ਰਾਜਾ ਤੇਰੀ ਉਮਰ ਵੱਡੀ ਹੋ ਗਈ ਹੈ, ਅਗਲਾ ਪਲਾਨ ਕੀ ਬਣਾਇਆ, ਆਉਣ ਵਾਲਾ ਸਮਾਂ ਕਿਹੋ ਜਿਹੇ ਰਾਜ ਭਾਗ ਕਿਹੋ ਜਿਹੇ ਦਿਨ ਦੇਖਣਾ ਚਾਹਣਾ? ਬੋਲੋ ਵਾਹਿਗੁਰੂ।
ਵਾਹਿਗੁਰੂ।
ਅੱਗੋਂ ਰਾਜਾ ਕਹਿੰਦਾ ਵੀ ਹੁਣ ਤਾਂ ਕੱਲ ਦਾ ਨਹੀਂ ਪਤਾ, ਚੱਲੋ ਚੱਲੀ ਦਾ ਮੇਲਾ ਇੱਥੇ ਸਭ ਦੀ ਕੂਚ ਤਿਆਰੀ ਹੈ, ਇਹ ਕਿਸੇ ਨੂੰ ਪਤਾ ਨਹੀਂ ਲੱਗਦਾ ਕੱਲ ਨੂੰ ਕਿਹਦੀ ਵਾਰੀ ਹੈ, ਪਤਾ ਹੀ ਨਹੀਂ। ਤੂੰ ਅੱਗੇ ਦੀ ਗੱਲ ਕਰਦਾ, ਮੈਨੂੰ ਤਾਂ ਕੱਲ ਦਾ ਨਹੀਂ ਪਤਾ ਵੀ ਦੇਖਣਾ ਕਿ ਨਹੀਂ। ਦੂਜਾ ਸਵਾਲ, ਰਾਜਾ ਤੈਨੂੰ ਇਹ ਤਾਂ ਨਹੀਂ ਪਤਾ ਫਿਰ ਤੇਰੇ ਨਾਲ ਆ ਧਨ ਦੌਲਤ ਮਾਇਆ ਕੋਈ ਪੰਡਾਂ ਬੰਨ ਲੈਣੀਆਂ ਸੀ, ਨਾਲ ਨਹੀਂ ਲੈ ਕੇ ਜਾਣੀਆਂ, ਰਸਤੇ ਦਾ ਖਰਚਾ। ਕਹਿੰਦੇ ਇੱਕ ਨਿੱਕਾ ਪੈਸਾ ਮੇਰੇ ਨਾਲ ਨਹੀਂ ਜਾਣਾ। ਬੋਲੋ ਵਾਹਿਗੁਰੂ। ਇੱਕ ਨਿੱਕਾ ਪੈਸਾ ਨਾਲ ਨਹੀਂ ਜਾਣਾ।
ਵਾਹਿਗੁਰੂ।
ਤੀਜਾ ਸਵਾਲ, ਰਾਜਾ ਮੈਨੂੰ ਜਾਂ ਕਿਸੇ ਹੋਰ ਵਜ਼ੀਰ ਨੂੰ ਜਾਂ ਆਪਣੇ ਪੁੱਤਰ ਧੀ ਨੂੰ ਆਪਣੀ ਘਰਵਾਲੀ ਵਿੱਚੋਂ ਕਿਸੇ ਨੂੰ ਨਾਲ?
ਕਹਿੰਦੇ ਉੱਥੇ ਤਾਂ ਇਕੱਲੇ ਨਹੀਂ ਜਾਣਾ। ਚੌਥਾ ਸਵਾਲ, ਰਾਜਾ ਫਿਰ ਤੂੰ ਕਦੇ ਨਾਮ ਜਪਿਆ? ਕਹਿੰਦੇ ਮੈਂ ਨਾਮ ਨਹੀਂ ਜਪਿਆ। ਕਹਿੰਦੇ ਤੈਨੂੰ ਪਤਾ ਹੈ ਨਾਲ ਕੀ ਜਾਣਾ ਹੈ? ਪੰਜਵਾਂ ਸਵਾਲ, ਰਾਜਾ ਕਹਿੰਦਾ ਨਾਮ ਜਪਿਆ ਤੇ ਚੰਗੇ ਕਰਮ ਕੀਤੇ ਨਾਲ ਜਾਣਗੇ। ਤੇ ਮਹਾਂਪੁਰਸ਼ੋ ਆ ਧਿਆਨ ਦਿਓ, ਮਹਾਂਪੁਰਸ਼ਾਂ ਨੇ ਕਿਹਾ ਸੀ ਜਿੱਦੇ ਤੈਨੂੰ ਕੋਈ ਵੱਡਾ ਮੂਰਖ ਮਿਲ ਜੇ ਉਹਨੂੰ ਇਹ ਸੋਟੀ ਦੇ ਦੀ। ਵਜ਼ੀਰ ਨੇ ਉਹ ਪੰਜ ਸਵਾਲ ਰਾਜੇ ਨੂੰ ਪੁੱਛੇ ਤੇ ਸੋਟੀ ਉਸ ਰਾਜੇ ਨੂੰ ਹੀ ਦੇ ਦਿੱਤੀ। ਬੋਲੋ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਤੇਰੇ ਨਾਲੋਂ ਵੱਡਾ ਮੂਰਖ ਨਹੀਂ ਮਿਲਿਆ ਮੈਨੂੰ। ਸਭ ਕੁਝ ਪਤਾ ਹੁੰਦਿਆਂ ਹੋਇਆਂ ਵੀ ਵੀ ਕੁਝ ਵੀ ਨਾਲ ਨਹੀਂ ਜਾਣਾ ਇੱਕ ਨਾਮ ਤੋਂ ਬਿਨਾਂ, ਚੰਗੇ ਕਰਮ ਤੋਂ ਬਿਨਾਂ। ਕਿਸੇ ਨੇ ਨਾਲ ਨਹੀਂ ਨਿਭਣਾ, ਕਿਸੇ ਨੇ ਨਾਲ ਨਹੀਂ ਤੁਰਨਾ। ਤੇਰੀਆਂ ਚੰਗਿਆਈਆਂ ਨਾਲ ਜਾਣਗੀਆਂ, ਤੇਰੇ ਗੁਣ ਇਕੱਠੇ ਕੀਤੇ ਨਾਲ ਜਾਣਗੇ, ਤੇਰੀ ਬੰਦਗੀ ਕੀਤੀ, ਤੇਰੀ ਸੇਵਾ ਕੀਤੀ ਨਾਲ ਜਾਊਗੀ, ਹੋਰ ਕੁਝ ਵੀ ਨਾਲ ਨਹੀਂ ਜਾਣਾ। ਕਹਿੰਦੇ ਰਾਜਾ ਤੈਨੂੰ ਸਾਰਾ ਕੁਝ ਪਤਾ ਹੁੰਦਿਆਂ ਵੀ ਕਹਿੰਦੇ ਤਾਂ ਵੀ ਤੂੰ ਨਾਮ ਨਹੀਂ ਜਪਿਆ। ਕਹਿੰਦੇ ਫਿਰ ਤੇਰੇ ਤੋਂ ਵੱਡਾ ਮੂਰਖ ਕੌਣ ਹੋ ਸਕਦਾ ਹੈ? ਤੇ ਹੁਣ ਬੇਨਤੀ ਸੁਣਿਓ, ਜਿਹੜੇ ਨਾਮ ਨਹੀਂ ਜਪਦੇ, ਸੋਟੀ ਆਪਣੇ ਕੋਲੇ ਵੀ ਉਹੀ ਲੱਗਦਾ ਹੈ। ਆਖੋ ਸਤਨਾਮ
ਵਾਹਿਗੁਰੂ।
ਆਪਾਂ ਵੀ ਸੋਟੀ ਫੜਨ ਨੂੰ ਤਿਆਰ ਹੀ ਰਹੋ, ਕਿਉਂਕਿ ਪਤਾ ਸਭ ਕੁਝ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਵੇਖਿਓ ਕਿਤੇ ਸਾਨੂੰ ਵੀ ਕੋਈ ਉਹ ਸੋਟੀ ਨਾ ਫੜਾ ਦੇ ਜਾਣ ਲੱਗਿਆ। ਪਤਾ ਸਭ ਕੁਝ ਹੈ ਤਾਂ ਵੀ ਅਵੇਸਲੇ ਹੋਏ ਬੈਠੇ ਆ। ਰਹੋ ਵਿਚਾਰ। ਪੰਡਤ ਚਤੁਰਦਾਸ ਜਦੋਂ ਸੁਣਿਆ ਨਾ ਵੀ ਕੁੱਤੇ ਦੀ ਰੂਹ ਵਿੱਚੋਂ ਉਹਦੇ ਬਾਪ ਦੀ ਆਵਾਜ਼ ਆਈ ਵੀ ਚਰਨ ਫੜ ਲੈ ਇਹਨਾਂ ਦੇ, ਇਹ ਜਗਤ ਗੁਰੂ ਗੁਰੂ ਨਾਨਕ ਸਾਹਿਬ ਹੈ। ਆਖੋ ਵਾਹਿਗੁਰੂ ਐਵੇਂ ਹੰਕਾਰ ਚ ਨਾ ਰਹੀਂ, ਮਾਣ ਨਾ ਰਵੇ, ਮਿੱਟੀ ਹੋ ਜਾ ਇਹਨਾਂ ਦੇ ਚਰਨਾਂ ਦੀ।
ਵਾਹਿਗੁਰੂ।
ਕਹਿੰਦੇ ਨੇ ਚਤੁਰਦਾਸ ਨੇ ਸੋਚਿਆ ਵੀ ਇਹ ਕਾਲਾ ਇਲਮ ਤਾਂ ਨਹੀਂ ਸਿੱਖਿਆ ਬਾਬਾ, ਕਿਤੇ ਕਾਲੇ ਇਲਮ ਨਾਲ ਜਾਦੂ ਸ਼ਕਤੀ ਨਾਲ ਬੁਲਾਤਾ ਹੋਵੇ। ਤੇ ਕਹਿੰਦੇ ਉਸ ਵੇਲੇ ਫਿਰ ਉਹਦਾ ਬਾਪ ਫੇਰ ਬੋਲਿਆ, ਕਹਿੰਦੇ ਸਾਰੇ ਭੁਲੇਖੇ ਛੱਡ ਕੇ ਇਹਨਾਂ ਤੋਂ ਉਪਦੇਸ਼ ਲੈਣ ਵਾਲਾ ਬਣ। ਬੋਲੋ ਐ ਵੀ ਮੈਂ ਕੀ ਕਰਾਂ?
ਵਾਹਿਗੁਰੂ।
ਫਿਰ ਗੁਰੂ ਨਾਨਕ ਸਾਹਿਬ ਨੇ ਉੱਥੇ ਸ਼ਬਦ ਉਚਾਰਿਆ ਸੀ, ਕੱਢਿਓ ਸ਼ਬਦ, ਆਸਾ ਦੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਪੜ ਪੁਸਤਕ ਸੰਧਿਆ ਬਾਦੰ, ਕਹਿੰਦੇ ਤੂੰ ਕਿਤਾਬਾਂ ਪੜ੍ਹਦਾ ਹੈ, ਪੁਸਤਕਾਂ ਪੜ੍ਹਦਾ, ਵੇਦ ਕਿਤਾਬ ਪੜ੍ਹੇ ਐ, ਪਰ ਕਾਹਦੇ ਵਾਸਤੇ? ਵਾਦ ਵਿਵਾਦ ਹੀ ਕਰਦਾ, ਕਮਾਈ ਆਪ ਨਹੀਂ ਕੀਤੀ। ਆਖੋ ਸਤਨਾਮ। ਆਹ ਸ਼ਬਦ ਰੂਪੀ ਬਾਣ ਮਾਰਿਆ ਮਹਾਰਾਜ ਨੇ। ਫਿਰ ਸਿਲ ਪੂਜਸ ਬਗਲ ਸਮਾਧੰ, ਕਹਿੰਦੇ ਪੱਥਰ ਦੀ ਸਿਲਾ ਮੂਹਰਾਂ ਬਹਿ ਜਾਣਾ ਹੈ, ਚੌਂਕੜਾ ਲਾ ਕੇ ਅੱਖਾਂ ਬੰਦ ਹੁੰਦੀਆਂ ਨੇ ਤੇ ਕੰਨ ਸੁਣਦੇ ਹੁੰਦੇ ਵੀ ਕਿੰਨੇ ਕੁ ਸਿੱਕੇ ਡਿੱਗ ਪਏ। ਆਖੋ ਸਤਨਾਮ।
ਵਾਹਿਗੁਰੂ।
ਧਿਆਨ ਉਧਰ ਹੈ ਨਾ, ਐਸੇ ਵੀ ਹੁੰਦੇ ਆ ਕਈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜਦੋਂ ਹਰਿਦੁਆਰ ਗਏ ਸੀ, ਇੱਕ ਪੰਡਤ ਬੈਠਾ ਲੋਕਾਂ ਨੂੰ ਕਹਿੰਦਾ ਹੈ, ਅੱਗੇ ਤੁਹਾਨੂੰ ਸੱਚਖੰਡ ਐਉਂ ਮਿਲੂਗਾ, ਇੱਧਰੋਂ ਰਸਤਾ ਮਿਲੂਗਾ, ਤੁਹਾਡੇ ਬਜ਼ੁਰਗ ਗਏ ਹੋਏ ਐਉਂ ਗੱਲਾਂ ਕਰਨਗੇ, ਤੁਹਾਨੂੰ ਦਸਮ ਦਵਾਰ ਇਦਾਂ ਦਿਖੂਗਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨੇ ਇਹਦੇ ਮੂਹਰੇ ਜਿਹੜੀ ਗੋਲਕ ਪਈ ਹੈ ਨਾ ਲੋਹੇ ਦੀ, ਇਹ ਚੱਕ ਕੇ ਇਹਦੇ ਪਿੱਛੇ ਧਰ ਦੇ। ਬੋਲੋ ਵਾਹਿਗੁਰੂ।
ਵਾਹਿਗੁਰੂ।
ਮਰਦਾਨੇ ਨੇ ਗੋਲਕ ਚੱਕ ਕੇ ਹੌਲੀ ਹੌਲੀ ਪਿੱਛੇ ਰੱਖਤੀ ਤੇ ਗੁਰੂ ਨਾਨਕ ਸਾਹਿਬ ਵੀ ਸੰਗਤ 'ਚ ਬਹਿ ਕੇ ਉਹਦਾ ਪਾਜ ਉਧੇੜਤਾ। ਕੀ ਕਹਿੰਦੇ? ਜਦੋਂ ਪੰਡਤ ਨੇ ਅੱਖਾਂ ਖੋਲੀਆਂ, ਕਹਿੰਦਾ ਮੇਰੀ ਗੋਲਕ ਕਿੱਧਰ ਗਈ? ਓਏ ਮੇਰੀ ਗੋਲਕ ਕਹਾਂ ਹੈ? ਬੋਲਿਆ। ਗੁਰੂ ਨਾਨਕ ਸਾਹਿਬ ਕਹਿੰਦੇ ਤੂੰ ਤਾਂ ਦਸਮ ਦਵਾਰ ਦੇ ਰਾਹ ਦਿਖਾਉਣਾ, ਤੈਨੂੰ ਗੋਲਕ ਦਾ ਨਹੀਂ ਪਤਾ। ਲੋਕਾਂ ਨੂੰ ਤਾਂ ਤੂੰ ਰਸਤੇ ਦਿਖਾਉਣਾ ਸੱਚਖੰਡ ਦੇ, ਤੇ ਤੈਨੂੰ ਗੋਲਕ ਦਾ ਨਹੀਂ ਪਤਾ ਵੀ ਮੇਰੇ ਪਿੱਛੇ ਹੀ ਪਈ ਹੈ। ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਨੇ ਇਸ ਤਰ੍ਹਾਂ ਸਮਝਾਇਆ ਜਾ ਜਾ ਕੇ। ਕਿਤੇ ਸੂਰਜ ਵੱਲੀ ਪਾਣੀ ਪਾਉਂਦੇ ਨੇ ਤੇ ਮਹਾਰਾਜ ਨੇ ਚੜ੍ਹਦੀ ਵੱਲੀ ਇੱਧਰ ਪਾਣੀ ਪਾਇਆ, ਕਰਤਾਰਪੁਰ ਆਪਣੀ ਖੇਤੀ ਛਿਪਦੀ ਵੱਲੀ ਲਹਿੰਦੇ ਵੱਲ। ਉਹ ਕਹਿੰਦੇ ਬਾਬਾ ਕਿੱਧਰੋਂ ਕਿਹੜੇ ਦੇਸ਼ ਚੋਂ ਆਇਆ, ਅਸੀਂ ਤਾਂ ਪਾਣੀ ਸੂਰਜ ਨੂੰ ਪਾਉਣੇ ਆ ਤੇ ਤੂੰ ਕਿਹਨੂੰ ਪਾਣੀ ਪਾਉਣਾ? ਕਹਿੰਦੇ ਮੈਂ ਆਪਦੇ ਖੇਤਾਂ ਨੂੰ ਪਾਣੀ ਦਿੰਨਾ। ਕਹਿੰਦੇ ਕਮਲਾ ਹੋ ਗਿਆ, ਇਹ ਪਾਣੀ ਤੇਰੇ ਖੇਤਾਂ 'ਚ ਕਿਵੇਂ ਪਹੁੰਚ ਜੂ? ਗੁਰੂ ਨਾਨਕ ਸਾਹਿਬ ਕਹਿੰਦੇ ਇੱਥੇ ਰਗ ਫੜੀ ਗਈ। ਕਹਿੰਦੇ ਆਹ ਪਾਣੀ ਖੇਤਾਂ 'ਚ ਧਰਤੀ ਤੋਂ ਧਰਤੀ ਤੇ ਹੀ ਪਹੁੰਚਾਉਣਾ ਹੈ। ਕਹਿੰਦੇ ਖੇਤਾਂ 'ਚ ਨਹੀਂ ਪਹੁੰਚਦਾ, ਚਲੋ ਮੰਨਿਆ। ਕਹਿੰਦੇ ਤੁਹਾਡੇ ਗੜਵੇ ਭਰ ਭਰ ਡੋਲੇ ਸੂਰਜ ਤੇ ਕਿਵੇਂ ਪਹੁੰਚ ਜਾਣਗੇ? ਬੋਲੋ ਵਾਹਿਗੁਰੂ।
ਵਾਹਿਗੁਰੂ।
ਅੱਖਾਂ ਖੋਲ ਦਿੱਤੀਆਂ। ਉਹ ਪਾਣੀ ਪਤਾ ਕਿਉਂ ਪਿਆਉਂਦੇ ਨੇ ਲੋਕ? ਉਹ ਤਾਂ ਪਾਉਂਦੇ ਐ ਕਿ ਜਿਹੜਾ ਸੂਰਜ ਹੈ ਨਾ, ਸੂਰਜ ਦਾ ਪੁੱਤ ਮੰਨਿਆ ਧਰਮ ਰਾਜਾ, ਤੇ ਕਹਿੰਦੇ ਜੇ ਸੂਰਜ ਨੂੰ ਖੁਸ਼ ਕਰ ਲਿਆ ਆਪੇ ਆਪਦੇ ਪੁੱਤ ਦੇ ਕੰਨ ਮਰੋੜੂਗਾ। ਆਖੋ ਸਤਨਾਮ।
ਵਾਹਿਗੁਰੂ।
ਏਦਾਂ ਕਰਮ ਕਾਂਡ ਕੀਤਿਆਂ ਪਖੰਡ ਕੀਤਿਆਂ ਰੱਬ ਨਹੀਂ ਖੁਸ਼ ਹੁੰਦਾ। ਇਹ ਤਾਂ ਆਪਣੀ ਅੰਦਰਲੀ ਅਵਸਥਾ ਸੱਚੀ ਬਣਾ। ਸੁੱਚ ਹੋਵੇ ਤਾਂ ਸੱਚ ਪਾਈਏ, ਅੰਦਰੋਂ ਸੱਚਾ ਹੋ।
ਬਾਹਰੋਂ ਇੱਕ ਸਮੇਂ ਮੈਲਾ ਵੀ ਪ੍ਰਵਾਨ ਹੋ ਜਾਏਗਾ, ਪਰ ਜੇ ਅੰਦਰ ਮੈਲਾ ਹੈ ਫਿਰ ਬਾਹਰੋਂ ਧੋਤੀ ਤੁੰਬੜੀ, ਅੰਦਰ ਵਿਸ ਨਿਕੋਰ। ਮਹਾਰਾਜ ਕਹਿੰਦੇ ਧਿਆਨ ਤੇਰਾ ਮਾਇਆ 'ਚ ਹੁੰਦਾ, ਸਿਲ ਪੂਜਸ ਬਗਲ ਸਮਾਧੰ, ਬਗਲੇ ਵਰਗੀ ਸਮਾਧੀ। ਫਿਰ ਕਹਿੰਦੇ ਮੁਖ ਝੂਠ ਵਿਭੂਖਣ ਸਾਰੰ, ਕਹਿੰਦੇ ਮੂੰਹੋਂ ਝੂਠ ਬੋਲ ਬੋਲ ਕੇ ਲੋਕਾਂ ਨੂੰ ਠੱਗਦਾ ਐ। ਕਹਿੰਦੇ ਐਡਾ ਝੂਠ ਬੋਲਦਾ ਲੋਹੇ ਨੂੰ ਵੀ ਸੋਨਾ ਕਹਿ ਕੇ ਦੇਈ ਜਾਂਦਾ। ਆਖੋ ਸਤਨਾਮ। ਹੁੰਦੇ ਆ ਨਾ ਇਹੋ ਜਿਹੇ। ਫਿਰ ਕਹਿੰਦੇ ਤ੍ਰਹਿਪਾਲ ਤੇ ਹਾਲ ਵਿਚਾਰੰ, ਗਾਇਤਰੀ ਮੰਤਰ ਪੜ੍ਹਦਾ ਹੈ, ਉਹਦੀ ਵਿਚਾਰ ਕਰ ਕਰ ਲੋਕਾਂ ਨੂੰ ਸੁਣਾਉਣਾ ਹੈ। ਗਲ ਮਾਲਾ ਤਿਲਕ ਲਿਲਾਟੰ, ਗਲੇ ਵਿੱਚ ਮਾਲਾ ਪਾਈ ਹੈ, ਮੱਥੇ ਤੇ ਤਿਲਕ ਲਾਇਆ ਹੈ। ਤੇ ਕਹਿੰਦੇ ਦੋਏ ਧੋਤੀ ਬਸਤਰ ਕਪਾਟੰ, ਦੋ ਕੱਪੜੇ ਰੱਖਦਾ, ਇੱਕ ਮੋਢੇ ਤੇ ਇੱਕ ਧੋਤੀ। ਕਹਿੰਦੇ ਜੇ ਬ੍ਰਾਹਮਣਾ ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ।
ਕਰਮੰ।
ਜੇ ਤੂੰ ਥੋੜਾ ਵੀ ਬ੍ਰਹਮ ਨੂੰ ਜਾਣਿਆ ਹੁੰਦਾ ਨਾ, ਅਕਾਲ ਪੁਰਖ ਨੂੰ, ਉਸ ਰਮੇ ਹੋਏ RAM ਨੂੰ, ਫਿਰ ਕਹਿੰਦੇ ਤੂੰ ਆ ਫੋਕਟ ਕਰਮ ਨਹੀਂ ਸੀ ਕਰਦਾ। ਆਖੋ ਸਤਨਾਮ। ਆ ਪਖੰਡ ਨਹੀਂ ਸੀ ਕਰਦਾ, ਫਿਰ ਪੱਥਰਾਂ ਮੂਹਰੇ ਨੱਕ ਨਹੀਂ ਸੀ ਰਗੜਦਾ।
ਵਾਹਿਗੁਰੂ।
ਕਹੋ ਨਾਨਕ ਨਿਸ਼ਚੋ ਧਿਆਵੈ ਬਿਨ ਸਤਿਗੁਰ ਬਾਟ ਨਾ ਪਾਵੈ।
ਵਾਟ
ਮਹਾਰਾਜ ਨੇ ਉਪਦੇਸ਼ ਦਿੱਤਾ, ਸ਼ਬਦ ਉੱਥੇ ਉਚਾਰਿਆ ਕਾਂਸੀ ਦੀ ਧਰਤੀ ਤੇ ਬਨਾਰਸ। ਬੋਲੋ ਸਤਨਾਮ।
ਵਾਹਿਗੁਰੂ।
ਆਹ ਸ਼ਬਦ ਉਚਾਰਿਆ ਤੇ ਇੱਕ ਪੱਤਰੇ ਤੇ ਲਿਖ ਕੇ ਦਿੱਤਾ, ਤੇ ਪੰਡਤ ਚਤੁਰਦਾਸ ਨੇ ਉਹ ਲਿਖਿਆ। ਪੰਡਤ ਨੂੰ ਸੋਝੀ ਦੇਤੀ ਨਾ, ਉਹਦਾ ਮਾਣ ਹੰਕਾਰ ਕਿੱਧਰ ਹੀ ਗਿਆ, ਉਹਦੇ ਫੋਕਟ ਕਰਮ ਕੀਤੇ ਸਭ ਛਡਾਤੇ, ਉਹਨੂੰ ਸੱਚ ਦਾ ਪਾਂਧੀ ਬਣਾਤਾ ਬਾਬਾ ਜੀ ਨੇ। ਬੋਲੋ ਸਤਨਾਮ।
ਵਾਹਿਗੁਰੂ।
ਸੱਚ ਦਾ ਮਾਰਗ ਵਿਖਾਤਾ ਮੇਰੇ ਗੁਰੂ ਨਾਨਕ ਨੇ। ਕਹਿੰਦੇ ਕਹੋ ਨਾਨਕ ਨਿਸ਼ਚੋ ਧਿਆਵੈ, ਉਹਨੂੰ ਧਿਆ ਜਿਹੜਾ ਕਦੇ ਨਾ ਜੰਮਦਾ ਨਾ ਮਰਦਾ। ਆਖੋ ਸਤਨਾਮ। ਬਿਨ ਸਤਿਗੁਰ ਬਾਟ ਨਾ ਪਾਵੈ।
ਵਾਟ
ਕਹਿੰਦੇ ਬਗੈਰ ਪੂਰੇ ਗੁਰੂ ਤੋਂ ਇਹ ਕਿਰਪਾ ਨਹੀਂ ਹੁੰਦੀ। ਫਿਰ ਉਹ ਗੁਰੂ ਦਾ ਸਿੱਖ ਬਣਿਆ ਸੀ ਉੱਥੋਂ ਦਾ ਪਾਂਡਾ। ਤੇ ਸਮਾਂ ਬੀਤਦਾ ਗਿਆ, ਪੰਜਵੇਂ ਪਾਤਸ਼ਾਹ ਜਦੋਂ ਬਾਣੀ ਲਿਖਵਾ ਰਹੇ ਸੀ ਨਾ ਭਾਈ ਗੁਰਦਾਸ ਜੀ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਾਮਸਰ ਸਾਹਿਬ ਵਿਖੇ, ਤੇ ਕਹਿੰਦੇ ਉਸ ਪੰਡਤ ਚਤੁਰਦਾਸ ਤੇ ਪੋਤੇ ਆਏ ਸੀ, ਆਹ ਲਾਈਨਾਂ ਪੰਕਤੀਆਂ ਲਿਖ ਕੇ ਲੈ ਕੇ ਆਏ ਸੀ ਉਹ ਪੁਰਾਣੀਆਂ। ਕਹਿੰਦੇ ਸਾਡੇ ਦਾਦੇ ਗੁਰੂ ਕੋਲੇ ਲਿਖੀਆਂ ਪਈਆਂ ਸੀ, ਤੁਹਾਡੇ ਗੁਰੂ ਨਾਨਕ ਸਾਹਿਬ ਨੇ ਆਹ ਸ਼ਬਦ ਉੱਥੇ ਉਚਾਰਿਆ ਸੀ। ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਨੇ ਆਹ ਸ਼ਬਦ ਫੇਰ ਗੁਰਬਾਣੀ 'ਚ ਦਰਜ ਕੀਤਾ। ਦੇਖ ਲਓ, ਇਹ ਵੀ ਨਾਲ ਹੀ ਆਖਿਆ ਮਹਾਰਾਜ ਨੇ, ਲੱਭ ਕੁੱਤਾ ਕੂੜ ਚੂੜਾ, ਠੱਗ ਖਾਧਾ ਮੁਰਦਾਰ। ਕਹਿੰਦੇ ਆ ਜਿਹੜਾ ਤੂੰ ਲੋਭੀ ਹੈ ਨਾ, ਲੋਭੀ, ਕਹਿੰਦੇ ਤੂੰ ਉਹਨੂੰ ਮਰਿਆ ਹੋਇਆ ਕੁੱਤਾ ਕਹਿਣਾ, ਕਹਿੰਦੇ ਤੂੰ ਜਿਉਂਦਾ ਹੀ ਕੁੱਤਾ ਆ ਜਦੋਂ ਤੇਰੇ ਅੰਦਰ ਇੰਨਾ ਲੋਭ ਵੜਿਆ। ਆਖੋ ਸਤਨਾਮ।
ਵਾਹਿਗੁਰੂ।
ਦੇਖ ਲਓ, ਝੂਠ ਬੋਲਦਾ, ਲੋਕਾਂ ਨੂੰ ਠੱਗਦਾ, ਕਹਿੰਦੇ ਐ ਨਾ ਕਿਹਾ ਕਰੋ ਫਲਾਨਾ ਚੂੜਾ ਆ, ਕਹਿੰਦੇ ਉਹ ਹਰੇਕ ਬੰਦਾ ਚੂੜਾ ਹੈ ਜਿਹੜਾ ਬੰਦਾ ਝੂਠ ਬੋਲਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਤੇ ਆਪਾਂ ਕਿੰਨੀ ਵਾਰੀ ਚੂੜੇ ਬਣਦੇ ਆ ਫੋਨ ਤੇ, ਦੱਸੋ ਕਿੰਨੇ ਝੂਠ ਬੋਲਦੇ ਆ? ਹੱਸਣ ਦੀ ਨਹੀਂ ਗੱਲ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਨਹੀਂ ਕਿੰਨੀ ਵਾਰੀ ਚੂੜੇ ਬਣੇ ਹੁੰਨੇ ਆਪਾਂ। ਤੇ ਲੋਕੀ ਕਹਿੰਦੇ ਫਲਾਨੀ ਜਾਤ, ਇੱਥੇ ਜਾਤ, ਮਹਾਰਾਜ ਕਹਿੰਦੇ ਜਾਤ ਪਾਤ ਦੀ ਤਾਂ ਗੱਲ ਹੀ ਨਹੀਂ ਹੈ। ਮਾਨਸ ਕੀ ਜਾਤ ਸਭ ਹੈ ਇੱਕੇ ਪਹਿਚਾਨ ਵੋ।
ਏਕੈ ਪਹਿਚਾਨਬੋ।
ਤੇਰੇ ਵਿੱਚ ਹੀ ਸਾਰੀਆਂ ਕੁਆਲਟੀਆਂ ਨੇ। ਜੇ ਆਹ ਔਗਣ ਤੇਰੇ ਵਿੱਚ ਪਨਪਦਾ ਹੈ, ਤੂੰ ਕੁੱਤਾ ਵੀ ਹੈ, ਤੂੰ ਚੂੜਾ ਵੀ ਹੈ, ਤੂੰ ਠੱਗ ਵੀ ਹੈ, ਤੂੰ ਮੁਰਦੇ ਖਾਣ ਵਾਲਾ ਨਾਨ ਵੈਜ ਵੀ ਹੈ। ਆਖੋ ਸਤਨਾਮ।
ਵਾਹਿਗੁਰੂ।